ਲੋ ਗੁਰ ਸੇਵੀਐ ਅਹ ਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮਦੀ ਨੂਰ ਅਰ ਸੋ ਕਰ ਸੋ ਝਟੀਐ ਤਉ ਦਡਠੇ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸਚਾ ਪਾਤਸ਼ਾਹ ਸਿਰ ਸਾਧਾ ਦਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵਿਸਾਹ ਸੱਜਣ ਸਚਾ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਈ ਹੈ ਸਬਨਾਂ ਦਾ ਵਿਸਾਹ ਹੋ ਸਤਨਾਮ ਵਾਹਿਬ ਜੀ ਰਾਮ ਕਲੇ ਮਹਲਾ ਪੰਜਵਾ ਰੁੱਤੇ ਸੋਕ ਇੱਕ ਓ ਅੰਕਾਰ ਸਤ ਗੁਰ ਪਰਸਾ ਕਰ ਬੰਦਨ ਪ੍ਰਭ ਪਾਰ ਬ੍ਰਹਮੰ ਬਾਣਛਾ ਸਾਧ ਤੂਰੇ ਆਪਨ ਵਾਰ ਹਰ ਹਰ ਭਜਾ ਨਾਨਕ ਪ੍ਰਭ ਪਾਰ ਪੂਰੇ ਕਰ ਬੰਦਨ ਪ੍ਰਭ ਪਾਰ ਬ੍ਰਹਮੰ ਬੰਚ ਸਦਹ ਤੂਰ ਆਪਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਪਰਪੂਰ ਕੇ ਲੇਖ ਕਟਣ ਭੈ ਹਰਣ ਸੁਖ ਸਾਗਰ ਹਰ ਰਾਈ दीन दयाल दुख पंजन नानक नीत त्याये जसगा वड कर कृपा भगवंत भगवन्त जि माह मूरत की ਗੋਣੇ ਚਿਰ ਤੇ ਸੋਭਵੰਤ ਜੀਓ ਗੋਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ ਸਫਲ ਜਨਮ ਪਹਿਆ ਤਨ ਕਾ ਜਿਨੇ ਸੋ ਪ੍ਰਭ ਪਾਇਆ ਪੁੰਨ ਸਰਬ ਪਾਪ ਹੰਤ ਜਿਓ ਬਿਨਵੰਤ ਨਾਨਕ ਸਮਰ ਜੀਵਾ ਜਨਮ ਮਰਨ ਰਹੰਤ ਜਿਓ ਸਲੋਕ ਉਦਮ ਅਗਮ ਅਗੋਚਰ ਚਰਨ ਕਮਲ ਨਮਸਕਾਰ ਕਥਨੀ ਸਾਤ ਦਪਾਵਸੀ ਨਾਨਕ ਨਾਮੇ ਆਧਾਰ ਸੰਤ ਸਰਣ ਸਾਜਨ ਪਰਹੋ ਸੁਆਮੀ ਸਿਮਰ ਅਨੰਤ ਸੂਕੇ ਤੇ ਹਰਿਆਥੀਆ ਨਾਨਕ ਜਪ ਭਗਵੰਤ ਸੰਤ ਰਉਤ ਸਰਸ ਬਸੰਤ ਮਾਹ ਚੇਤ ਵੈ ਸਖ ਸੁਖ ਮਾਸ ਜੀਓ ਹਰ ਜੀਉ ਨਾਹ ਮਿਲਿਆ ਮੌਨ ਆ ਮਨ ਤਨ ਸਾਸ ਜੀਓ ਕਰਨ ਨਾਹ ਨਹੀਂ ਚਲ ਅਨੰਦ ਸਾਹੀ ਹੈ ਚਰਨ ਕਮਲ ਪਰ ਫੁਲਿਆ ਸੁੰਦਰ ਸੁਗੜ ਸੋ ਜਾਣ ਬੀਤ ਗੋੜ ਗੋਵਿੰਦ ਅਮੁੱਲਿਆ ਵੜ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਓ ਬਿਨਵੰਤ ਨਾਨਕ ਸ਼ਰਣ ਤੇਰੇ ਮੇਟੀ ਜਮ ਕੀ ਤ੍ਰਾਸ ਜਿਓ ਸਲੋਕ ਸਾਧ ਸੰਗਤ ਬਿਨ ਭਮ ਮੋਈ ਕਰਤੇ ਕਰਮ ਅਨੇਕ ਕੋमल ਬੰਧਨ ਬਾਧਿਆ ਨਾਨਕ ਕਰਮ ਲੇਖ ਜੋ ਭਾਣੇ ਸਿ ਮਿਲਿਆ ਵਿਛੋੜੇ ਪਿਆਪ ਨਾਨਕ ਪ੍ਰਭ ਸਰਣਾਗਤੇ ਜਾ ਕਾ ਵਡ ਪਰਤਾਪ ਛੰਤ ਗ੍ਰੀਖ ਮਰਤ ਅਤ ਗਖੜੀ ਜੇਠੇ ਅਖੜ ਕਾਮ ਜਿਓ ਪ੍ਰੇਮ ਵਿਚੋ ਦਹਾਗਣੀ ਦ੍ਰਿਸਤ ਨਾ ਕਰੇ ਰਾਮ ਜਿਓ ਨੈਂ ਦ੍ਰਿਸ਼ਟੀ ਆਵੇ ਮਰਤ ਹਾਵੇ ਮਹਾ ਗਰਬ ਮੁਠੀਆ ਜਾਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਏ ਦੇ ਸਾਸਨ ਜਾਮ ਜੀਏ ਬੇਨਵੰਤ ਨਾਨਕੀ ਓਟ ਤੇਰੇ ਰਖ ਪੂਰਨ ਕਾਮ ਜੀਐ ਸਲੋਕ ਸਰਦਾ ਲਾਗੇ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ ਮਨ ਤਨ ਅੰਤਰ ਰਾਵ ਰਹੇ ਨਾਨਕ ਸਹਿਜ ਸੁਭਾਏ ਕਰ ਗਹਿ ਲੈਨੀ ਸੋਜਨਾ ਜਨਮ ਜਨਮ ਕੇ ਮੀਤ ਚਰਨਹ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਛੰਤ ਰਤ ਬਰਸ ਸੁਹੇਲੀਆ ਸਾਵਣ ਫਾਦਵੀ ਆਨੰਦ ਜਿਓ ਕਾਣ ਉਨਵ ਉਟ ਜਲ ਥਲ ਪੂਰੀਆ ਮਕਰੰਦ ਜੀਆ ਪ੍ਰਭ ਪੂਰ ਰਾਇਆ ਸਰਬ ਠਾਈ ਹਰ ਨਾਮ ਨਵਨਿਤ ਗ੍ਰਹ ਪਰ ਸਿਮਰ ਸੁਆਮੀ ਅੰਤਰ ਜਮੇ ਕੁਲ ਸਮੂਹ ਹੈ ਸਬਤਰ ਪ੍ਰੇਰੰਗ ਜਾਗੇ ਨਹ ਛਿਦਰ ਲਾਗੇ ਕਿਰਪਾਨ ਸਦ ਬਖਸੰਦ ਜੀਆ ਬੇਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਭਾਵੰਦ ਜੀਉ ਸਲੋਕ ਆਸ ਪਿਆਸੀ ਮੈਂ ਫਿਰਾਂ ਕਬ ਪਖਾਂਗੋ ਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਣ ਹਾਰ ਦੇ ਨਾ ਮਿਲਵੇ ਸਾਥ ਨਾ ਉਪਜੈ ਤਿਲ ਪਲ ਰਹਿਣ ਨਾ ਜਾਏ ਹਰਿ ਸੱਦ ਹੈ ਸਰਣਾਗਤੀ ਨਾਨਕ ਆਸ ਪੁਜਾਈ ਛੰਤ ਰੁੱਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਕੋਜੰਤੇ ਦਰਸ਼ਨ ਫਿਰਤ ਕਬ ਮਿਲਿਆ ਗੁਣ ਤਾ ਸਜੀਆ ਬਿਨ ਕੰਤ ਪਿਆਰੇ ਨਹਿ ਸੁਖ ਸਾਰੇ ਹਾਰ ਕੰਗਣ ਤ੍ਰਿਗ ਬਨ ਸੁੰਦਰ ਸੁਜਣ ਚਤਰ ਬੀਤੀ ਸਾਸ ਬਿਨ ਜੈਸ ਤਨ ਈਤ ਉਤ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀਆ ਬੇਨਵੰਤ ਨਾਨਕ ਤਾਰਿ ਕਿਰਪਾ ਮਿਲਹੁ ਪ੍ਰਭ ਗੁਣ ਤਸ ਜੀਉ ਸਲੋਕ ਜਲਣ 부ਜੀ ਸੀਤਲ ਪਾਏ ਮਨ ਤਨੇ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲਿ ਦਤਿਆ ਬਿਨ ਸੇ ਭਰਾਤ ਸਾਧ ਪਠਾਇ ਆਪ ਹਰ हम तुम ते नहीं दूर नानक ब्रह्म पर मिट गए रामण राम भरपूर संत रत सिसीर शीतल हर प्रकट मंगर पोए जियो जलन बुजी दर्श पाया बिनसे माया ध्रो जियो ਸਭ ਕਾਮ ਪੂਰ ਮਿਲ ਹਜੂਰ ਹਰ ਚਰਨ ਸੇਵਕ ਸੇਵਿਆ ਹਰ ਡੋਰ ਸਿਗਾਰ ਸਭ ਰਸ ਗੁਣ ਗਾਉ ਅਲਖ ਅਪੇਵਿਆ ਪਾਉ ਭਗਤ ਗੋਵਿੰਦ ਬੰਚਤ ਜਮਨਾ ਸਾਕੇ ਜੋ ਜੀਏ ਬਿਨਵੰਤ ਨਾਨਕ ਪ੍ਰਭ ਆਪ ਮੇਲੇ ਤਹਨਾ ਪ੍ਰੇਮ ਵਿਛੋੜ ਜਿਓ ਸਲੋਕ ਹਰ ਤਨ ਪਾਇਆ ਸੁਹਾਗਣੀ ਢੋਲਤ ਨਾਹੀ ਚੀਤ ਸੰਤ ਸੰਯੋਗੀ ਨਾਨਕਾ ਗ੍ਰਹ ਪ੍ਰਗਟੇ ਪ੍ਰਭ ਮੀਤ ਨਾਦ ਬਿਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਣੇ ਮਨ ਬਾਛਤ ਫਲ ਪਾਇਆ ਹਰ ਨਾਨਕ ਨਾਮ ਭਨੇ ਛੰਤ ਹਿਮਕਰ ਰਤ ਮਨ ਭਾਵਤੀ ਮਾਗ ਭਗਣ ਗੁਣਵੰਤ ਜੀਉ ਸਖੀ ਸਹੇਲੀ ਗਉ ਮੰਗਲੁ ਗ੍ਰਹਿ ਆਏ ਹਰ ਕੰਤ ਜੀਉ ਗ੍ਰਹਿ ਲਾਲ ਆਏ ਮਨ ਧਿਆਏ ਸੇਜ ਸੁੰਦਰ ਸੋਹੀਆ ਵਾਣ ਤ੍ਰਿਣ ਤ੍ਰ ਭਾਵਣ ਭਏ ਹਰਿਆ ਦੇਖ ਦਰਸਨ ਮੋਈਆ ਮਿਲ ਸਾਮੀ ਇਛ ਪੰਨੇ ਮਨ ਜਪਿਆ ਨਿਰਮਲ ਮੰਤ ਜਿਓ ਬਿਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰਕੰਤ ਜਿਓ ਸਲੋਕ ਸੰਤ ਸਹਾਈ ਜੀਕੇ ਭਵ ਜਲ ਤਾਰਨ ਹਾਰ ਸਬਤ ਉੱਚ ਜਾਣਿਆ ਹੈ ਨਾਨਕ ਨਾਮ ਪਿਆਰ ਜਿਨ ਜਾਣਿਆ ਸੇ ਈ ਤਰੇ ਸੇ ਸੂਰਸ ਬੀਰ ਨਾਨਕ ਤਨ ਬਲ ਹਰੜ ਹਰਿ ਜਾਪੇ ਉਤਰ ਤੀਰ ਛੰਤ ਚਰਨ ਬਿਰਾਜਤ ਸਭੇ ਉਪਰ ਮਿਟਿਆ ਸਗਲ ਕਲੇਸ਼ ਜਿयो ਆਵਣ ਜਾਵਣ ਦੁਖ ਹਰੇ ਹਰ ਭਗਤ ਕੀ ਆਪਰਵੇਸ਼ ਜਿयो ਹਰ ਰੰਗ ਰਾਤ ਸਹਜ ਮਤ ਤਿਲ ਨਾ ਮਨ ਤੇ ਬੀਸਰ ਤਾਜ ਆਪ ਸਰਣੀ ਪਰੇ ਚਰਣੀ ਸਰਬ ਗੋਲ ਜਗ ਦੀਸਰ ਗੋਵਿੰਦ ਗੁਣ ਨਦ ਸ੍ਰੀ ਰੰਗ ਸੁਆਮੀ ਆਦ ਕਉ ਆਦੇ ਸਜੀਓ ਬੇਨਵੰਤ ਨਾਨਕ ਮਾਇ ਆ ਤਾ ਰਹੋ ਜੁਗ ਜੁਗ ਇਕ ਵੇਸ ਜੀਓ गोविन्द गुण, गुण निद श्री रंग स्वामी आद कौ आदेश जियो बिनवंत नानक मया तारो जुग जुग एक वे स जियो वाही गुरु जी का खालसा ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਪੰਜਵਾ ਰੁੱਤੀ ਸਲੋਕ ਇਕ ਓੰਕਾਰ ਸਤਗੁਰ ਪ੍ਰਸਾਦ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਛੋ ਸਦਹ ਤੂਰ ਆਪ ਨਿਵਾਰ ਹਰ ਹਰ ਭਜੋ नानक प्रभ पर